Cheema Y ਇੱਕ ਬਹੁਤ ਤਕੜਾ ਮਾਰਕੀਟਿੰਗ ਜੀਨੀਅਸ ਆ ਤੇ ਬਾਈ ਦੀ ਨਵੀਂ ਐਲਬਮ The Simpsons ਇਹ ਚੀਜ਼ ਪ੍ਰੂਵ ਕਰਦੀ ਆ। ਹੁਣ ਮੈਂ ਬਾਈ ਨੂੰ ਮਾਰਕੀਟਿੰਗ ਜੀਨੀਅਸ ਕਿਉਂ ਕਿਹਾ? ਬਹੁਤ ਸਿੰਪਲ ਜਿਹਾ ਆਨਸਰ ਆ ਤੇ ਇਹ ਕਹਾਣੀ ਆਪਾਂ ਹੀ ਸ਼ੁਰੂ ਕੀਤੀ ਆ। ਆਪਾਂ Cheema Y ਨੂੰ ਚੀਮਾ ਬਾਬਾ ਬਣਾਤਾ ਤੇ ਬਾਈ ਦੇ ਗਾਣਿਆਂ ਦੀਆਂ ਲਾਈਨਾਂ ਕੱਟ-ਕੱਟ ਕੇ ਆਪਾਂ ਵੱਖ-ਵੱਖ ਖਬਰਾਂ ਤੇ ਲਾਤੀਆਂ ਤੇ ਇਹ ਵਾਇਰਲ ਕਰਤਾ ਕਿ ਬਾਈ ਆਪਦੇ ਗਾਣਿਆਂ 'ਚ ਜੋ ਵੀ ਕਹਿੰਦਾ ਉਹ ਅਸਲ 'ਚ ਸੱਚ ਹੋ ਜਾਂਦਾ। ਹੁਣ ਇੱਕ ਚੰਗਾ ਆਰਟਿਸਟ ਉਹੀ ਹੁੰਦਾ ਜੋ ਆਪਦੀ ਆਡੀਅੰਸ ਨੂੰ ਸਮਝ ਲੈਂਦਾ ਤੇ ਉਹੀ ਸਪਲਾਈ ਕਰਦਾ ਜੋ ਉਹਦੀ ਆਡੀਅੰਸ ਉਹਦੇ ਕੋਲੋਂ ਡਿਮਾਂਡ ਕਰ ਰਹੀ ਹੁੰਦੀ ਆ। ਆਡੀਅੰਸ ਨੇ ਉਹਨੂੰ ਚੀਮਾ ਬਾਬਾ ਬਣਾਇਆ ਕਿ ਤੇਰੀਆਂ ਕਹੀਆਂ ਗੱਲਾਂ ਸੱਚ ਹੁੰਦੀਆਂ, ਤੇ ਉਸ ਬੰਦੇ ਨੇ ਉਹੀ ਚੀਜ਼ ਚੱਕ ਕੇ ਤੁਹਾਨੂੰ The Simpsons album ਦੇਤੀ। ਹੁਣ ਜਿਨ੍ਹਾਂ ਨੂੰ Simpsons ਬਾਰੇ ਨਹੀਂ ਪਤਾ, ਆਪਾਂ ਉਹਨਾਂ ਨੂੰ ਦੱਸ ਦਿੰਨੇ ਆ। ਇਹ ਇੱਕ ਕਾਰਟੂਨ ਰਿਲੀਜ਼ ਹੋਇਆ ਸੀ ਉੱਨੀ ਸੌ ਉਨਾਨਵੇਂ ਚ, ਉੱਨੀ ਸੌ ਨੜਿੰਨਵੇਂ ਚ। ਇਹ ਕਾਰਟੂਨ ਆਪਦੀ ਕੰਟਰੋਵਰਸੀ ਤੇ ਕੰਸਪੀਰੇਸੀ ਕਰਕੇ ਬਹੁਤ ਚਰਚਾ 'ਚ ਰਿਹਾ। ਜਿਵੇਂ ਲੋਕ ਕਹਿੰਦੇ ਆ ਕਿ Cheema Y ਦੀਆਂ ਕਈਆਂ ਗੱਲਾਂ ਸੱਚ ਹੋ ਜਾਂਦੀਆਂ, ਕਿ ਉਹ ਆਉਣ ਵਾਲਾ ਫਿਊਚਰ ਪ੍ਰੈਡਿਕਟ ਕਰ ਦਿੰਦਾ, ਉਵੇਂ ਹੀ ਇਸ ਕਾਰਟੂਨ 'ਚ ਕੁਝ ਇਹੋ ਜਿਹੇ ਸੀਨ ਸੀ ਜੋ ਬਹੁਤ ਸਾਲ ਪਹਿਲਾਂ ਆ ਗਏ ਸੀ, ਪਰ ਸ਼ੌਕਿੰਗਲੀ ਅਮਰੀਕਾ 'ਚ ਕਈ ਸਾਲਾਂ ਬਾਅਦ ਉਹੀ ਸਿਮਿਲਰ ਚੀਜ਼ਾਂ ਹੋਈਆਂ ਜੋ Simpsons ਕਾਰਟੂਨ ਨੇ ਬਹੁਤ ਸਾਲ ਪਹਿਲਾਂ ਦਿਖਾਤੀਆਂ ਸੀ। ਹੁਣ Cheema Y ਤੇ The Simpsons ਇਹ ਦੋਵੇਂ ਇੱਕ ਦੂਜੇ ਨਾਲ ਰਿਲੇਟ ਕਰਦੇ ਆ, ਜਾਂ ਤੁਸੀਂ ਕਹਿ ਸਕਦੇ ਹੋ ਕਿ ਲੋਕਾਂ ਨੇ ਇਹਨਾਂ ਦੋਨਾਂ ਨੂੰ ਆਪਸ 'ਚ ਰਿਲੇਟ ਕਰਤਾ ਕਿ ਇਹਨਾਂ ਦੋਨਾਂ ਦੀਆਂ ਕਹੀਆਂ ਹੋਈਆਂ ਗੱਲਾਂ ਸੱਚ ਹੋ ਜਾਂਦੀਆਂ। ਤੇ Cheema Y ਨੇ ਬਹੁਤ ਸਮਾਰਟਲੀ ਇਸੇ ਚੀਜ਼ ਨੂੰ ਕੈਪੀਟਲਾਈਜ਼ ਕੀਤਾ ਤੇ ਇਹ ਸਾਰਾ ਕੁਝ ਮਿਕਸ ਕਰਕੇ ਤੁਹਾਨੂੰ ਇੱਕ ਐਲਬਮ ਬਣਾ ਕੇ ਦੇਤੀ। ਇੱਕ ਚੰਗਾ ਆਰਟਿਸਟ ਉਹੀ ਹੁੰਦਾ ਜੋ ਆਪਦੀਆਂ ਅੱਖਾਂ ਤੇ ਆਪਦੇ ਕੰਨ ਖੁੱਲੇ ਰੱਖਦਾ ਤੇ ਹਮੇਸ਼ਾ ਉਹ ਚੀਜ਼ ਡਿਲੀਵਰ ਕਰਦਾ ਜਿਹਦੀ ਲੋਕਾਂ ਨੂੰ ਡਿਮਾਂਡ ਹੁੰਦੀ ਆ। Cheema Y ਨੇ ਆਪਣੀ ਆਡੀਅੰਸ ਤੋਂ ਫੀਡਬੈਕ ਲਈ ਤੇ ਉਹਨਾਂ ਦੀ ਮੈਂਟੈਲਿਟੀ ਨੂੰ ਸਮਝ ਕੇ ਆਪਦੀ ਰਾਈਟਿੰਗ ਇਵੋਲਵ ਕੀਤੀ ਤੇ ਉਹੀ ਕੁਝ ਲਿਖਿਆ ਜੋ ਉਹ ਸੁਣਨਾ ਚਾਹੁੰਦੇ ਆ। ਤੇ ਇਹਨੂੰ ਕਹਿੰਦੇ ਆ ਰੈਲੇਵੈਂਸੀ, ਲੋਕਾਂ 'ਚ ਰੈਲੇਵੈਂਟ ਰਹਿਣਾ, ਜੋ ਚੀਜ਼ ਕਿਸੇ ਵੀ ਆਰਟਿਸਟ ਲਈ ਬਹੁਤ ਔਖੀ ਆ। ਬਹੁਤ ਤਕੜੀ ਸਟ੍ਰੈਟਜੀ ਨਾਲ ਇਹ ਐਲਬਮ ਰਿਲੀਜ਼ ਕੀਤੀ ਹੈ ਇਹਨਾਂ ਨੇ, ਜਿਹਦੀ ਤਾਰੀਫ ਕਰਨੀ ਬਣਦੀ ਆ ਕਿਉਂਕਿ ਬਹੁਤ ਇੰਪ੍ਰੈਸਿਵ ਮੂਵ ਸੀ ਇਹ। ਇਹ ਐਲਬਮ ਪ੍ਰੂਵ ਕਰਦੀ ਹੈ ਕਿ ਜੇ ਤੁਹਾਡੇ ਕੋਲੇ ਆਡੀਅੰਸ ਅਵੇਅਰਨੈਸ ਹੈਗੀ ਆ ਤੇ ਤੁਹਾਡੇ ਕੋਲੇ ਇੱਕ ਚੰਗੀ ਵਿਜ਼ਨ ਆ, ਤਾਂ ਤੁਹਾਨੂੰ ਕਿਸੇ ਵੀ ਪ੍ਰਮੋਸ਼ਨ ਦੀ ਲੋੜ ਨਹੀਂ, ਲੋਕ ਤੁਹਾਡੀ ਐਲਬਮ ਆਪ ਪ੍ਰਮੋਟ ਕਰਨਗੇ।